Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਿਵੇਂ ਆਪ ਜੀ ਨੇ ਪਹਿਲਾਂ ਗੁਰਬਾਣੀ ਦੇ ਕਠਨ ਮਹਿੰਗੇ ਸ਼ਬਦਾਂ ਦੀ ਸੰਥਿਆ ਵਾਲੀਆਂ ਵੀਡੀਓ ਵੇਖੀਆਂ ਹਨ, ਇਸ ਵੀਡੀਓ ਦੇ ਭਾਗ ਦੇ ਵਿੱਚ ਵੀ ਅੱਜ ਆਪਾਂ ਛੇ ਸੌ ਅਠੱਤਰ ਅੰਗ ਤੋਂ ਲੈ ਕੇ ਕੁਝ ਜਿਹੜੇ ਅੱਗੇ ਮਹਿੰਗੇ ਸ਼ਬਦ ਕਠਿਨਾਈ ਦੇ ਨਾਲ ਬੋਲੇ ਜਾਣ ਵਾਲੇ ਹਨ, ਉਹਨਾਂ ਦਾ ਉਚਾਰਨ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਆਓ ਬੜੇ ਧਿਆਨ ਨਾਲ ਸੁਣੀਏ ਜੀ। ਅੰਗ ਨੰਬਰ ਛੇ ਸੌ ਅਠੱਤਰ ਦੇ ਉੱਤੇ ਪੰਕਤੀ ਆਉਂਦੀ ਹੈ, ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ, ਤਿਨ ਨਾਹੀ ਰੇ ਜਮ ਸੰਤਾਵੈ, ਸਾਧੂ ਕੀ ਸੰਗਨਾ। ਇਹ ਜਿਹੜਾ ਪਾਠ ਹੈ ਸਾਧ ਸੰਗਤ, ਇਹਦੇ ਵਿੱਚ ਪੱਪਾ ਲੱਲੇ ਨੂੰ ਕੰਨਾ, ਇਹਨੂੰ ਪਲਾ ਪੋਲਾ ਨਹੀਂ ਪੜ੍ਹਨਾ ਹੈ, ਅੱਧਕ ਲਾ ਕੇ ਪੱਲਾ ਪੜ੍ਹਨਾ ਹੈ, ਭਾਵ ਕਿ ਸੰਤਾਂ ਦਾ ਜਿਹਨੇ ਪੱਲਾ ਪਕੜਿਆ ਹੈ, ਇਸ ਤਰ੍ਹਾਂ ਅੱਧਕ ਦੇ ਸਹਿ ਤੇ ਬੋਲਿਆ ਜਾਣਾ ਹੈ। ਇਸੇ ਤਰ੍ਹਾਂ ਛੇ ਸੌ ਅੱਸੀ ਅੰਗ ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਜਿਹੜਾ ਪਾਠ ਹੈ ਨਾ ਤਾਕੈ, ਇਹ ਕੱਸ ਕੇ ਬੋਲਿਆ ਜਾਵੇਗਾ। ਤੱਤੇ ਨੂੰ ਜਿਹੜਾ ਕੰਨਾ ਲੱਗਾ ਹੋਇਆ ਹੈ ਉਹਦੇ ਤੇ ਵਜਨ ਦੇ ਕੇ, ਭਾਵ ਕਿ ਅੱਧਕ ਲਾ ਕੇ ਕੱਸ ਕੇ ਬੋਲਣਾ ਹੈ। ਤਾਕੈ ਭਾਵ ਕਿ ਦੇਖਣਾ, ਤੇ ਇਹਨੂੰ ਤਾਕੈ ਪੋਲਾ ਨਹੀਂ ਪੜ੍ਹਨਾ ਹੈ। ਇਸ ਤਰ੍ਹਾਂ ਅੱਧਕ ਦੇ ਨਾਲ ਕੱਸ ਕੇ ਬੋਲਾਂਗੇ ਫਿਰ ਇਹ ਪਾਠ ਸ਼ੁੱਧ ਹੋਵੇਗਾ। ਇਸੇ ਤਰ੍ਹਾਂ ਛੇ ਸੌ ਇਕਿਆਸੀ ਅੰਗ ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਸਾਕਤ ਕੀ ਆਵਰਦਾ ਜਾਏ ਬ੍ਰਥਾਰੀ। ਇਹ ਜਿਹੜਾ ਪਾਠ ਬੋਲਿਆ ਗਿਆ ਹੈ ਨਾ ਆਵਰਦਾ, ਇਸੇ ਤਰ੍ਹਾਂ ਹੀ ਪੜ੍ਹਨਾ ਹੈ। ਜਿਹੜਾ ਐੜੇ ਨੂੰ ਕੰਨਾ ਲੱਗਾ ਹੈ, ਇਹਨੂੰ ਥੋੜ੍ਹਾ ਜਿਹਾ ਸੰਬੰਧਕ ਕਰਕੇ ਬੋਲਣਾ ਹੈ ਆਵਰਦਾ, ਇਹਨੂੰ ਆਵਰਦਾ ਨਹੀਂ ਕਹਿ ਦੇਣਾ ਪੋਲਾ ਜਿਹਾ, ਉਹ ਗਲਤ ਹੋ ਜਾਵੇਗਾ। ਇਸ ਤਰ੍ਹਾਂ ਸ਼ੁੱਧ ਉਚਾਰਨ ਹੈ ਸਾਕਤ ਕੀ ਆਵਰਦਾ ਜਾਏ ਬ੍ਰਥਾਰੀ। ਛੇ ਸੌ ਇਕਿਆਸੀ ਅੰਗ ਦੇ ਉੱਤੇ ਇੱਕ ਸ਼ਬਦ ਆਉਂਦਾ ਹੈ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਊਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਇਸ ਤਰ੍ਹਾਂ ਜਿਹੜਾ ਪਾਠ ਹੈ ਨਾ, ਇਹਨੂੰ ਚਤੁਰ ਬੋਲਣਾ ਹੈ, ਇਹਨੂੰ ਚਤਰ ਨਹੀਂ ਕਹਿ ਦੇਣਾ। ਤੱਤੇ ਦੇ ਔਂਕੜ ਜਿਹੜੀ ਹੈ ਇਹਦੀ ਆਵਾਜ਼ ਵੀ ਦਿੱਤੀ ਜਾਵੇਗੀ ਚਤੁਰ। ਤੇ ਇਸੇ ਤਰ੍ਹਾਂ ਅਗਲੀ ਪੰਕਤੀ ਦੇ ਵਿੱਚ ਕਿਰਪਾ, ਭਾਵ ਕਿ ਕੱਕੇ ਦੇ ਪੈਰ ਵਿੱਚ ਰਾਰਾ ਹੈ, ਇਸ ਕਰਕੇ ਇਹਨੂੰ ਪੂਰਾ ਕਿਰਪਾ ਨਹੀਂ ਪੜ੍ਹਨਾ ਹੈ, ਕਿਰਪਾ ਪੜ੍ਹਨਾ ਹੈ। ਤੇ ਮੁੱਖ ਜੋ ਧਿਆਨ ਰੱਖਣਾ ਹੈ ਕਟਾਖ, ਕੱਕਾ ਟੈਂਕੇ ਨੂੰ ਕੰਨਾ, ਖੱਖੇ ਦੇ ਪੈਰ ਵਿੱਚ ਅੱਧਾ ਯਈਆ ਹੈ। ਇਹਨੂੰ ਪੜ੍ਹਨ ਵਾਸਤੇ ਕੱਕਾ ਟੈਂਕੇ ਨੂੰ ਕੰਨਾ, ਖੱਖੇ ਸਿਹਾਰੀ ਤੇ ਐੜਾ ਮੁਕਤਾ, ਇਸ ਤਰ੍ਹਾਂ ਖਿ ਇਹਦੀ ਆਵਾਜ਼ ਆਵੇਗੀ ਕਟਾਖ।
ਤੇ ਇਸ ਤਰ੍ਹਾਂ ਸਾਧ ਸੰਗਤ ਦਾ ਸ਼ੁੱਧ ਉਚਾਰਨ ਹੈ। ਛੇ ਸੌ ਚੁਰਾਸੀ ਅੰਗ ਦੇ ਉੱਤੇ ਇੱਕ ਪਾਠ ਆਉਂਦਾ ਹੈ, ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ। ਇਹਨੂੰ ਪੁਹਪ ਪੜ੍ਹਨਾ ਹੈ ਤੇ ਅੱਗੇ ਜਿਹੜਾ ਪਾਠ ਹੈ ਮੁਖ, ਇਹਦਾ ਧਿਆਨ ਰੱਖਣਾ ਹੈ ਕਿ ਮੁਕਰ, ਇਹ ਪੋਲਾ ਪਾਠ ਪੜ੍ਹਨਾ ਹੈ। ਇਹਦਾ ਅਰਥ ਹੈ ਸ਼ੀਸ਼ਾ। ਇਹਨੂੰ ਮੁੱਕਰ ਅੱਧਕ ਲਾ ਕੇ ਕੱਸ ਕੇ ਨਹੀਂ ਪੜ੍ਹਨਾ ਹੈ, ਇਹ ਧਿਆਨ ਰੱਖਣਾ ਹੈ। ਛੇ ਸੌ ਛਿਆਸੀ ਅੰਗ ਦੇ ਉੱਤੇ ਇੱਕ ਸਿਰਲੇਖ ਆਉਂਦਾ ਹੈ, ਧਨਾਸਰੀ ਮਹੱਲਾ ਪੰਜਵਾਂ ਘਰ ਛੇਵਾਂ ਅਸ਼ਟਪਦੀ। ਇਹਨੂੰ ਛੇ ਨਹੀਂ ਪੜ੍ਹਨਾ ਹੈ, ਇਹਨੂੰ ਛੇਵਾਂ ਕਹਿਣਾ ਹੈ। ਇਸੇ ਤਰ੍ਹਾਂ ਛੇ ਸੌ ਉਨਾਨਵੇਂ ਅੰਗ ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਸਾਚਾ ਨਾਮ ਧਿਆਏ ਪਾਵਹਿ ਸੁਖ ਮਹਿਲੋ। ਇਹ ਮਹਿਲੋ ਪਾਠ ਪੜ੍ਹਨਾ ਹੈ, ਇਹਨੂੰ ਮਹੱਲੋ ਅੱਧਕ ਲਾ ਕੇ ਨਹੀਂ ਪੜ੍ਹਨਾ ਹੈ। ਇਹ ਵੀ ਧਿਆਨ ਰੱਖਣ ਯੋਗ ਹੈ। ਬਹੁਤੇ ਕੀ ਕਰਦੇ ਹਨ, ਦੱਸਣ ਵਾਲੇ ਵੀ ਤੇ ਸੁਣਨ ਵਾਲੇ ਵੀ ਉਹੋ ਜਿਹੇ, ਵੀ ਜਿੱਥੇ ਵੀ ਮਹਿਲ ਪਾਠ ਆਉਂਦਾ ਹੈ ਉਹਨੂੰ ਮਹੱਲ ਪੜ੍ਹ ਦਿੰਦੇ ਹਨ। ਮਹੱਲ ਪਾਠ ਉੱਥੇ ਪੜ੍ਹਨਾ ਜਿੱਥੇ ਚਾਲ ਹੋਵੇ ਸ਼ਬਦ ਦੀ ਪੜ੍ਹਨ ਯੋਗ, ਨਹੀਂ ਤਾਂ ਇਹ ਬੋਲਿਆ ਹੀ ਬੋਲਿਆ ਜਾਵੇਗਾ ਮਹਿਲੋ। ਛੇ ਸੌ ਬਾਨਵੇਂ ਅੰਗ ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਇਨ ਮੈਂ ਕਛ ਨਾਹਿ ਤੇਰੋ ਕਾਲ ਅਵਧ ਆਈ। ਇਸ ਤਰ੍ਹਾਂ ਸਾਧ ਸੰਗਤ ਇਨ ਨੰਨੇ ਦੇ ਪੈਰ ਵਿੱਚ ਹਲੰਤ ਲੱਗੀ ਹੋਈ ਹੈ, ਇਹ ਭਾਰਾ ਕਰਨ ਵਾਸਤੇ ਹੈ, ਨੰਨੇ ਨੂੰ ਇਨ ਬੋਲਣਾ ਹੈ। ਤੇ ਧਿਆਨ ਰੱਖਣਾ ਵੀ ਅਵਧ, ਇਹ ਦਾ ਦੀ ਆਵਾਜ਼ ਦੋ ਅੱਖਰ ਹੋਣ ਕਰਕੇ ਅਵਧ ਬੋਲਣਾ ਹੈ, ਇਹਨੂੰ ਅਵਧ ਨਹੀਂ ਬੋਲਣਾ, ਇਹ ਵੀ ਧਿਆਨ ਰੱਖਣ ਯੋਗ ਹੈ। ਛੇ ਸੌ ਤਰਾਨਵੇਂ ਅੰਗ ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰਹਲਾ। ਇਹ ਜਿਹੜਾ ਕਰਹਲਾ ਪਾਠ ਹੈ ਨਾ, ਇਹਨੂੰ ਇਸੇ ਤਰ੍ਹਾਂ ਹੀ ਬੋਲਣਾ ਜਿਵੇਂ ਦਾਸ ਨੇ ਪੜ੍ਹ ਕੇ ਸੁਣਾਇਆ ਹੈ, ਨਹੀਂ ਤਾਂ ਇਹਨੂੰ ਕਰਹੱਲਾ ਬੋਲ ਦਿੰਦੇ ਨੇ ਗਲਤ। ਇਸ ਤਰ੍ਹਾਂ ਕਰਹੱਲਾ ਨਹੀਂ ਬੋਲਣਾ, ਕਰਹਲਾ ਬੋਲਣਾ ਹੈ, ਪੋਲਾ ਜਿਹਾ ਪਾਠ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।